ਤਾਂ ਬਾਪੂ ਜੀ, ਇੱਕ ਸਵਾਲ ਸੀਗਾ ਕਿ ਸਾਡੇ ਮੁੱਖ ਮੰਤਰੀ ਸਾਹਿਬ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਬੋਲਦੇ ਨੇ ਕਿ ਮੈਂ ਕਿਸਾਨਾਂ ਨਾਲ ਜੁੜਿਆ, ਮੈਂ ਕਿਸਾਨਾਂ ਨਾਲ ਜੁੜਿਆ, ਪਰ ਅਸਲ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਗਰਾਊਂਡ ਦੇ ਉੱਤੇ ਆਪਣੇ ਪੰਜਾਬ ਦੇ ਏਰੀਏ ਦੇ ਵਿੱਚ ਹਰਿਆਣੇ ਦੇ ਜਿਹੜੇ ਡਰੋਨ ਨੇ ਉਹ ਅੱਥਰੂ ਗੈਸ ਦੇ ਗੋਲੇ ਸਿੱਟਦੇ ਨੇ। ਤਾਂ ਤੁਸੀਂ ਭਗਵੰਤ ਮਾਨ ਸਾਹਿਬ ਨੂੰ ਇੱਥੇ ਕਿਵੇਂ ਦੇਖਦੇ ਹੋਗੇ?
ਭਗਵੰਤ ਮਾਨ ਤਾਂ ਇਹ ਡਰਾਮੇ ਕਰਦਾ, ਸਮਝ ਗਿਆ? ਜੇ ਹੁਣ ਇੱਧਰ ਸਾਡੇ ਕਣੀ ਆ ਕੇ ਪੰਜਾਬ 'ਚ ਅੱਥਰੂ ਗੈਸ ਡੇਗਦੇ ਨੇ, ਇਹ ਰੋਕ ਨਹੀਂ ਸਕਦਾ? ਰੋਕ ਸਕਦਾ ਇਹ। ਸਰ ਸਾਡੇ ਪੰਜਾਬ 'ਚ ਆ ਕੇ ਡੇਗਦੇ, ਹਰਿ- ਹਰਿਆਣੇ 'ਚੋਂ ਆ ਕੇ, ਇਹ ਰੋਕ ਸਕਦਾ? ਤਾਂ ਡਰਾਮੇਬਾਜ਼ੀ ਕਰਦਾ ਇਹ।
ਤਾਂ ਬਾਪੂ ਜੀ, ਇੱਕ ਇੱਕ ਸਵਾਲ ਹੋਰ ਸੀਗਾ ਕਿ ਕਾਫੀ ਨੌਜਵਾਨਾਂ ਨੂੰ ਹਰਿਆਣੇ ਦੇ ਵਿੱਚ ਡਰਾ ਕੇ ਰੱਖਿਆ ਗਿਆ ਤੇ ਉਹਨਾਂ ਨੂੰ ਇਹ ਗੱਲ ਕਹੀ ਗਈ ਹੈ ਵੀ ਜੇ ਤੁਸੀਂ ਕਿਸਾਨਾਂ ਦੇ ਪ੍ਰਦਰਸ਼ਨ ਦੇ ਵਿੱਚ ਹਿੱਸਾ ਲੈਂਦੇ ਹੋ, ਤੁਹਾਡਾ ਪਾਸਪੋਰਟ ਤੇ ਤੁਹਾਡਾ ਜਿਹੜੀ ਸਰਕਾਰੀ ਸੇਵਾਵਾਂ ਨੇ ਜਿਵੇਂ ਰਾਸ਼ਨ ਕਾਰਡ ਜਾਂ ਕੋਈ ਹੋਰ ਸੇਵਾਵਾਂ ਨੇ, ਉਹ ਤੋਂ ਤੁਹਾਨੂੰ ਵਾਂਝਾ ਰੱਖਿਆ ਜਾਊਗਾ ਤੇ ਤੁਹਾਨੂੰ ਕਦੇ ਵੀ ਸਰਕਾਰੀ ਨੌਕਰੀ ਤੇ ਨਹੀਂ ਲੱਗਣ ਦਿੱਤਾ ਜਾਊ, ਨਾ ਪਾਸਪੋਰਟ ਦਿੱਤਾ ਜਾਊਗਾ।
ਹਰਿਆਣੇ ਵਾਲੇ ਸਾਡੇ ਜਿਹੜਾ ਭਾਈਚਾਰਾ ਸਾਡਾ, ਇਹ ਡਰਦੇ ਨਹੀਂ ਹੈਗੇ। ਇਹ ਉਹਨਾਂ ਚਿਰ ਹੀ ਜਥੇਬੰਦੀਆਂ ਕਰਕੇ ਜਦੋਂ ਅਸੀਂ ਖੜੇ ਆ, ਜਦ ਅਸੀਂ ਉੱਧਰ ਟੱਪ ਕੇ ਸਾਡੇ ਨਾਲ ਹੀ ਰਲ ਜਾਣਗੇ, ਡਰਦੇ ਨਹੀਂ ਹੈਗੇ ਉਹ।
ਤੇ ਹੁਣ ਇੱਥੇ ਪੰਜਾਬ ਤੇ ਹਰਿਆਣਾ ਇਕੱਠਾ ਇਸ ਮੁੱਦੇ ਦੇ ਉੱਤੇ?
ਪੰਜਾਬ ਤੇ ਹਰਿਆਣਾ ਅਸੀਂ ਇਕੱਠੇ ਆ। ਇਹ ਤਾਂ ਜਿਹੜੇ ਜਥੇ ਆ ਆਪਣੇ ਆ, ਜਿਵੇਂ ਭਗਵੰਤ ਮਾਨ ਹੋਰ ਨੇ, ਹੋਰ ਨੇ ਸਰਕਾਰਾਂ, ਉਹ ਜਾਣ ਕੇ ਸਾਨੂੰ ਪਾੜਦੀਆਂ ਨੇ। ਅਸੀਂ ਪੰਜਾਬ ਤੇ ਹਰਿਆਣਾ ਇਕੱਠੇ ਆ ਅਸੀਂ।
ਤਾਂ ਦੇਖੋ, ਇਸ ਧਰਨੇ ਦੇ ਉੱਤੇ ਸਾਂਝੀਵਾਲਤਾ ਦੀ ਵੀ ਗੱਲ ਜੋ ਸਾਡੇ ਬਾਬਾ ਜੀ ਨੇ ਕੀਤੀ ਹੈ ਤੇ ਬਹੁਤ ਹੀ ਸ਼ਲਾਘਾਯੋਗ ਗੱਲ ਹੈ, ਕਿਉਂਕਿ ਇਸ ਅੰਦੋਲਨ ਨੇ ਸਾਡੇ ਜਿਹੜੇ ਆਪਸੀ ਗਿਲੇ ਸ਼ਿਕਵੇ ਸੀ ਉਹ ਮਿਟਾ ਦਿੱਤੇ। ਤੇ ਹੁਣ ਹਰਿਆਣੇ ਨਾਲ ਕੋਈ ਆਪਣਾ ਗਿਲਾ ਸ਼ਿਕਵਾ ਤਾਂ ਨਹੀਂ ਬਾਪੂ ਜੀ?
ਨਹੀਂ, ਸਾਡਾ ਤਾਂ ਪਹਿਲਾਂ ਵੀ ਨਹੀਂ ਤੇ ਹਰਿਆਣੇ ਨਾਲ, ਹੁਣ ਤਾਂ ਸਾਡਾ ਹੋਣਾ ਕੀ ਹੈ, ਪਹਿਲਾਂ ਵੀ ਨਹੀਂ ਸੀ ਸਾਡਾ ਤਾਂ, ਇਹ ਤਾਂ ਪਹਿਲਾਂ ਵੀ ਆਪ ਚ ਵਰਤਦੇ ਆ।
ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਇੱਕ ਸਵਾਲ ਸੀਗਾ ਕਿ ਜਿਹੜਾ ਆਪਣਾ ਪ੍ਰਦਰਸ਼ਨ ਚੱਲ ਰਿਹਾ ਇਹਦੇ ਵਿੱਚ ਕਾਫੀ ਜਿਹੜੇ ਨੌਜਵਾਨ ਨੇ ਉਹ ਘਰੇ ਬੈਠੇ ਨੇ, ਤਾਂ ਉਹਨਾਂ ਨੌਜਵਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਚਾਹੁੰਦੇ ਹਾਂ ਵੀ ਸਾਰੇ ਘਰਾਂ ਚੋਂ ਨਿਕਲ ਕੇ ਬਾਹਰ ਆਓ, ਸਾਰੇ ਕਿਸਾਨ ਯੂਨੀਅਨ ਦੇ ਨਾਲ ਡਟੋ ਤੇ ਡਟ ਕੇ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਲੜਾਈ ਲੜੀਏ, ਕਿਉਂਕਿ ਇੱਕ ਦਾ ਤਾਂ ਮੁੱਦਾ ਹੈ ਨਹੀਂ। ਜੇ ਕੋਈ ਦੋ ਕਿੱਲਿਆਂ ਵਾਲਾ ਜਾਂ ਪੰਜ ਕਿੱਲਿਆਂ ਵਾਲਾ, ਇਹ ਸਾਰਿਆਂ ਦਾ ਮੁੱਦਾ ਹੈ, ਭਾਵੇਂ ਕੋਈ ਪੰਜਾਹ ਕਿੱਲਿਆਂ ਵਾਲਾ ਹੈ, ਹਰੇਕ ਦਾ ਮੁੱਦਾ ਹੈ। ਇਹ ਮੁੱਦੇ ਤੇ ਆਪਾਂ ਸਾਰੇ ਲੜੀਏ, ਅਸੀਂ ਤਾਂ ਉਹਨਾਂ ਨੂੰ ਇਹੀ ਕਹਾਂਗੇ।
ਤੇ ਬਾਪੂ ਜੀ, ਇੱਕ ਨਾ ਜਿਹੜੇ ਫੇਸਬੁੱਕ ਤੇ ਮਤਲਬ ਘੱਟ ਪੜ੍ਹੇ ਲਿਖੇ ਨੌਜਵਾਨ ਲਾ ਲਓ ਜਾਂ ਫਿਰ ਨੈਸ਼ਨਲ ਮੀਡੀਆ ਨੂੰ ਜ਼ਿਆਦਾ ਸੁਣਨ ਵਾਲੇ ਨੌਜਵਾਨ ਲਾ ਲਓ, ਉਹ ਕਿਸਾਨਾਂ ਨੂੰ ਕਾਫੀ ਹੱਦ ਤੱਕ ਗਰੀਬ ਸੋਚਦੇ ਨੇ ਤੇ ਸੋਚਦੇ ਨੇ ਕਿ ਆਪਾਂ ਟਰੈਕਟਰ ਨਹੀਂ ਲੈ ਸਕਦੇ ਜਾਂ ਕੋਈ ਵੱਡੀ ਗੱਡੀ ਨਹੀਂ ਲੈ ਸਕਦੇ, ਤਾਂ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਪਿਛਲੇ ਦਿਨੀ ਇੱਕ ਰੇਂਜ ਰੋਵਰ ਤੇ ਕਿਸੇ ਨੌਜਵਾਨ ਨੇ ਕਿਸਾਨੀ ਝੰਡਾ ਲਾਇਆ ਤਾਂ ਲੋਕਾਂ ਨੇ ਕਾਫੀ ਕਿਹਾ ਕਿ ਇਹ ਕਿਸਾਨ ਨਹੀਂ ਹੋ ਸਕਦੇ, ਖਾਲਿਸਤਾਨੀ ਨੇ, ਇਹ ਵੱਖਵਾਦੀ ਨੇ।
ਵੇਖੋ ਜੀ, ਜਿਹੜੀ ਇਹ ਚੀਜ਼ ਆ, ਇਹ ਹੈਗੀ ਆ ਆਪਦੀ ਮਰਿਆਦਾ। ਮੰਨ ਲਾ ਆਪਾਂ ਆਪਣਾ ਬੋਝਾ ਲੈ ਕੇ ਚੱਲਣਾ ਹੈ ਤੇ ਭਾਵੇਂ ਬਿਲਕੁਲ ਗਰੀਬ ਆ, ਅੱਜ ਕੱਲ੍ਹ ਤਾਂ ਕੰਮ ਇਹੋ ਜਿਹੇ ਚੱਲੇ ਹੋਏ ਨੇ, ਕਿਸੇ ਨੂੰ ਕੋਈ ਨੰਬਰ ਦੇਣ ਦੀ ਲੋੜ ਨਹੀਂ ਪੈਂਦੀ ਤੇ ਮੰਨ ਲਾ ਗੱਡੀ ਦੀ ਕਾਪੀ ਤੇ ਗੱਡੀ ਦੇ ਦਿੰਦੇ ਆ। ਅੱਗੋਂ ਮਿਹਨਤ ਕਰਨੀ ਬੱਚੇ ਨੇ, ਕੋਈ ਛੋਟਾ ਵੀ ਵੱਡੀ ਗੱਡੀ ਖਰੀਦ ਸਕਦਾ ਤੇ ਵੱਡਾ ਵੀ ਜਿਹੜਾ ਉਹ ਤਾਂ ਖਰੀਦ ਹੀ ਸਕਦਾ, ਚਲੋ ਆਪਾਂ ਕਹਿ ਦਿੰਦੇ ਆ। ਤੇ ਇਹ ਕਿਸੇ ਵਾਸਤੇ ਕੋਈ ਰੁਕਾਵਟ ਨਹੀਂ ਗੀ, ਕੋਈ ਮੁਸ਼ਕਲ ਨਹੀਂ ਆਉਣੀ ਚਾਹੀਦੀ, ਨਾ ਕਿਸੇ ਨੂੰ ਵੱਡਾ ਛੋਟਾ ਗਿਣਨਾ ਹੀ ਚਾਹੀਦਾ, ਕਿਉਂ ਆਪਾਂ ਇੱਕ ਨਗਰ ਦੇ ਵਿੱਚ ਇੱਕ ਸਾਥ ਰਹਿੰਦੇ ਹਾਂ ਤੇ ਆਪਾਂ ਇੱਕ ਸਾਥ ਹੀ ਰਹਿ ਕੇ ਨਿਭਾਈਏ ਤੇ ਉਹ ਚੰਗੇ ਰਹੀਦਾ। ਜਦੋਂ ਵੱਡੇ ਛੋਟ 'ਚ ਗੱਲ ਆ ਜਾਂਦੀ ਹੈ ਨਾ, ਉਦੋਂ ਆਪਾਂ ਉਲਝ ਜਾਂਦੇ ਹਾਂ।
ਤਾਂ ਜਿਹੜੇ ਨੌਜਵਾਨ ਜਿਹੜੇ ਨੌਜਵਾਨ ਅੱਜ ਇੱਥੇ ਆ ਰਹੇ ਨੇ, ਉਹ ਕਹਿੰਦੇ ਨੇ ਵੀ ਸਾਨੂੰ ਦੀਪ ਸਿੱਧੂ ਦੀ ਘਾਟ ਮਹਿਸੂਸ ਹੋ ਰਹੀ ਹੈ, ਤਾਂ ਤੁਹਾਨੂੰ ਕੀ ਲੱਗਦਾ ਵੀ ਇਸ ਮੋਰਚੇ ਨੂੰ ਸੱਚੀ ਦੀਪ ਸਿੱਧੂ ਦੀ ਘਾਟ ਮਹਿਸੂਸ ਹੋ ਰਹੀ ਹੈ?
ਹਾਂ, ਘਾਟ ਤਾਂ ਮਹਿਸੂਸ ਹੁੰਦੀ ਹੈ, ਯੋਧਾ ਬੰਦਾ ਸੀ, ਬਹੁਤ ਘਾਟ ਮਹਿਸੂਸ ਹੁੰਦੀ ਆ। ਤੇ ਮਗਰੇ ਅੰਦੋਲਨ ਦੇ ਵਿੱਚ ਵੀ ਇਹਨਾਂ ਸਾਨੂੰ ਬਹੁਤ ਤੁਹਮਤਾਂ ਲਾਈਆਂ ਮੋਦੀ ਸਰਕਾਰ, ਗੋਦੀ ਮੀਡੀਆ ਵੀ, ਤੈਨੂੰ ਪਤਾ ਮੀਡੀਆ ਵੀ ਵਿਕਾਊ ਹੋਏਗੇ ਵਿੱਚ ਬੰਦੇ, ਇਹਨਾਂ ਨੇ ਕਿ ਖਾਲਿਸਤਾਨੀ ਆ, ਇਹ ਅੱਤਵਾਦੀ ਆ, ਇਹਨਾਂ ਨੂੰ ਬਾਹਰਲੇ ਦੇਸ਼ਾਂ 'ਚੋਂ ਫੰਡਿੰਗ ਹੁੰਦੀ ਆ, ਬਹੁਤ ਤੁਹਮਤਾਂ ਲੱਗੀਆਂ, ਅੰਦੋਲਨ ਨੂੰ ਢਾਹ ਲਾਉਂਦੀਆਂ ਹੁੰਦੀਆਂ ਏ। ਠੀਕ ਹੈ, ਬਾਕੀ ਸੰਵਿਧਾਨ ਦੇ ਵਿੱਚ ਇਹ ਨਹੀਂਗਾ ਵੀ ਅਸੀਂ ਆਪਦੇ ਹੱਕ ਮੰਗਣ ਜਾ ਰਹੇ ਹਾਂ, ਇਹ ਅੱਗੋਂ ਬੈਰੀਕੇਡ ਕਰਕੇ ਸਾਡੇ ਤੇ ਪਲਾਸਟਿਕ ਦੀਆਂ ਗੋਲੀਆਂ ਵਰਸਾਉਣ ਤੇ ਗੋਲੇ ਵਰਸਾਉਣ, ਸੰਵਿਧਾਨ ਇਹ ਨਹੀਂ ਕਹਿੰਦਾ। ਸੁਪਰੀਮ ਕੋਰਟ ਦਾ ਵੀ ਫੈਸਲਾ ਆਇਆ ਕਿ ਤੁਸੀਂ ਰਸਤੇ ਖਾਲੀ ਕਰੋ, ਪਰ ਖੱਟਰ ਸਰਕਾਰ ਨੂੰ ਤੇ ਮੋਦੀ ਸਰਕਾਰ ਨੂੰ ਆਪਦੀ ਸੱਤਾ ਦਾ ਹੰਕਾਰ ਹੈ ਵੀ ਅਸੀਂ ਇਹ ਖਾਲੀ ਨਹੀਂ ਕਰਨੇ। ਬਾਕੀ ਜੋ ਵੋਟਾਂ ਅੱਗੇ ਪੈਂਦੀਆਂ ਸੀ ਵੋਟਿੰਗ ਮਸ਼ੀਨਾਂ ਤੇ, ਉਹ ਐਤਕੀ ਬੈਲਟ ਪੇਪਰਾਂ ਤੇ ਵੋਟਾਂ ਪੈਣੀਆਂ, ਸੁਪਰੀਮ ਕੋਰਟ ਦਾ ਫੈਸਲਾ ਹੈ, ਅਸੀਂ ਉਹਦੇ ਫੈਸਲੇ ਦਾ ਸਵਾਗਤ ਕਰਦੇ ਹਾਂ। ਬਾਕੀ ਅਸੀਂ ਕੋਈ ਭੀਖ ਨਹੀਂ ਮੰਗਦੇ, ਆਪਦੇ ਹੱਕ ਮੰਗਦੇ ਹਾਂ ਤੇ ਹੱਕ ਲੈ ਕੇ ਰਵਾਂਗੇ।
ਤੇ ਜਿਹੜੇ ਹੁਣ ਭਗਵੰਤ ਮਾਨ ਸਾਹਿਬ ਨੇ ਹੁਣ ਤੱਕ ਕਰੜੇ ਹੱਥ ਹੀ ਨਹੀਂ ਲਿਆ, ਕਿਉਂਕਿ ਪੰਜਾਬ ਦੇ ਏਰੀਏ ਦੇ ਵਿੱਚ ਪੰਜਾਬ ਦੇ ਏਰੀਏ ਦੇ ਵਿੱਚ ਹਰਿਆਣੇ ਦਾ ਡਰੋਨ ਉੱਡ ਕੇ ਪੰਜਾਬ ਦੇ ਨੌਜਵਾਨਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟਦਾ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਵੇਖੋ ਜੀ, ਇਹ ਤਾਂ ਭਗਵੰਤ ਮਾਨ ਦੀ ਮਰਜ਼ੀ ਆ, ਠੀਕ ਹੈ ਨਹੀਂ? ਅਸੀਂ ਤਾਂ ਸਰਕਾਰ ਬਣਾਤੀ, ਠੀਕ ਹੈ, ਉਹਨੂੰ ਜਾਂ ਪੰਜਾਬ ਦੀ ਚਾਬੀ ਫੜਾਤੀ, ਚਲਾਉਣਾ ਤਾਂ ਉਹਨੇ ਆ, ਹੋ ਸਕਦਾ ਉਹ ਵੀ ਰਲਿਆ ਹੋਵੇ ਨਾਲ।
ਇਹ ਤਾਂ ਜੀ ਕੁੱਤੀ ਚੌਰਾਂ ਰਲ ਰਹੀ ਆ, ਭਗਵੰਤ ਮਾਨ ਸਰਕਾਰ, ਮੋਦੀ ਸਰਕਾਰ, ਖੱਟਰ, ਇਹਨਾਂ ਦੇ ਅੰਦਰੋਂ ਕਦ ਸਾਰੀ ਗੱਲਬਾਤ ਹੁੰਦੀ। ਹੁਣ ਇੱਕ ਮਿੰਟ, ਆਪਾਂ ਪੰਜਾਬ 'ਚ ਖੜੇ ਆ ਇਸ ਟਾਈਮ, ਠੀਕ ਆ, ਇੱਧਰ ਗੋਲੇ ਆਉਂਦੇ ਨੇ, ਕਿਉਂ ਸਰਕਾਰ ਸਾਡੀ? ਹੁਣ ਅਸੀਂ ਉੱਥੋਂ ਤੱਕ ਤੁਰੇ ਆ ਰਹੇ ਆ, ਬੈਰੀਕੇਡ ਲਾ ਰੱਖੇ ਨੇ, ਕਰੈਨ ਮੰਗਾਈ ਸੀ, ਕਰੈਨ ਪਾਤਰਾਂ ਵਾਲੀ ਪੁਲਿਸ ਨੇ ਫੜ ਕੇ ਅੰਦਰ ਲਾਤੀ। ਕਿਉਂ ਉੱਥੇ ਬੋਲ ਨਹੀਂ ਸਕਦਾ ਭਗਵੰਤ ਮਾਨ? ਇਹ ਤਾਂ ਉਹੀ ਗੱਲ ਆ ਗਈ। ਹੁਣ ਦੀਪ ਸਿੱਧੂ ਦੀ ਜਿਵੇਂ ਗੱਲ ਕਰੀ ਬਾਈ ਨੇ ਪਹਿਲਾਂ ਵੀ ਦੀਪ ਸਿੱਧੂ ਦੀਪ ਸਿੱਧੂ ਦੀ ਸੋਚ ਤੇ ਇਹ ਨਾ ਜਿਹੜੀਆਂ ਏਜੰਸੀਆਂ ਨੇ, ਏਜੰਸੀਆਂ, ਹੁਣ ਅਸੀਂ ਨੌਜਵਾਨ ਆ, ਨੌਜਵਾਨ ਸਾਡਾ ਜੀ ਕਰਦਾ ਬੋਲਣ ਨੂੰ, ਅਸੀਂ ਫੇਰ ਸੋਚ ਲੈਂਦੇ ਆ ਵੀ ਨਾ ਪਰਚੇ, ਜੇਲਾਂ ਤੇ ਇਹਨਾਂ ਨੇ ਇਹ ਕੰਮ ਕਰਨੇ ਨੇ। ਇਹ ਤਾਂ ਜਿੰਨੇ ਨੌਜਵਾਨ ਨੇ ਇਹਨਾਂ ਜੀ ਕਰਦਾ। ਹੁਣ ਮੇਰੇ ਇੱਕ ਮਿੰਟ, ਸਾਡੇ ਉੱਪਰੋਂ ਕਹਿ ਦੇਣਾ, ਇਹਦਾ ਕੋਈ ਵੱਡੀ ਗੱਲ ਨਹੀਂ ਬਾਰਡਰ ਤੋੜਨਾ, ਬਾਰਡਰ ਤਾਂ ਅਸੀਂ ਹੁਣ ਪੱਟ ਦਾਂਗੇ, ਇੱਕ ਵਾਰੀ ਸਾਡੇ ਉੱਪਰੋਂ ਕਹਿ ਦੇਣਾ। ਅਸੀਂ ਸਿਰਫ ਇਹੀ ਗੱਲ,
ਆਗੂਆਂ ਦੀ ਕਾਲ ਦੀ ਉਡੀਕ ਦੇ ਵਿੱਚੋਂ।
ਹਾਂਜੀ, ਆਗੂਆਂ ਕਰਕੇ ਹੀ ਅਸੀਂ ਖੜੇ ਆ ਵੀ ਨਾ ਅਗਲੇ ਨਾ ਕਰੇ, ਜਿਵੇਂ ਸਾਡੇ ਸਿਆਣੇ ਕਹਿਣਗੇ ਉਵੇਂ ਹੀ ਅਸੀਂ ਅੱਗੇ ਕਰਕੇ ਤੋਰਾਂਗੇ, ਨਹੀਂ ਤਾਂ ਸਾਨੂੰ ਕੋਈ ਕਿਸੇ ਦਾ ਉਹ ਨਹੀਂ ਹੈਗਾ, ਠੀਕ ਹੈ ਨਾ। ਆਹ ਇੱਕ ਮਿੰਟ, ਪੁਲਿਸ ਆ ਜਿੰਨੀ ਉੱਥੇ ਮੁਲਾਜ਼ਮ ਖੜਿਆ, ਉਹਦਾ ਦੁੱਗਣੇ ਸਾਡੇ ਜਵਾਕ ਆਏ ਹੋਏ ਨੇ ਉਰੇ, ਠੀਕ ਹੈ ਨਾ? ਵੀ ਇੰਨਾ ਭਾਰੀ ਇਕੱਠ 'ਚ ਅਸੀਂ ਫੇਰ ਸੋਚਦੇ ਚੱਲ ਸ਼ਾਂਤਮਈ ਸ਼ਾਂਤਮਈ ਵੀ ਚੱਲ ਕੋਈ ਨਹੀਂ, ਵੀ ਸਾਡੇ ਆਗੂ ਜਿਹੜਾ ਕੁਝ ਕਹਿਣਗੇ ਉਹ ਨਹੀਂ, ਸਾਨੂੰ ਕੋਈ ਵੱਡੀਆਂ ਗੱਲਾਂ ਸਾਨੂੰ ਕੋਈ ਵੱਡੀ ਉਹ ਨਹੀਂ ਹੈਗਾ ਵੀ ਹਾਂ ਸਾਡੇ ਗੁਰੂ ਮਹਾਰਾਜ ਹੁਣਾਂ ਨੇ ਇੰਨੀ ਇੰਨੀ ਉਹ ਦਿੱਲੀ ਜਿੱਤੀ, ਬਹੁਤ ਕੁਛ ਕੁਰਬਾਨੀਆਂ ਦਿੱਤੀਆਂ, ਪਰ ਉਹਨਾਂ ਨੇ ਵੀ ਆਪਦਾ ਇੱਕ ਇੱਕ ਉਹਨਾਂ ਕੋਲ ਸ਼ਕਤੀਆਂ ਹੈ ਨਹੀਂ ਸੀ, ਉਹਨਾਂ ਨੇ ਹੱਕ ਸੱਚ ਦੀ ਲੜਾਈ 'ਚ ਲੜੇ ਨੇ, ਉਹ ਅੜੇ ਸੋ ਝੜੇ। ਅਸੀਂ ਕਰਨ ਨੂੰ ਬਹੁਤ ਕੁਝ ਕਰ ਸਕਦੇ ਹਾਂ, ਪਰ ਸਾਨੂੰ ਅਸੀਂ ਹਾਂ ਮਜਬੂਰ ਥੋੜ੍ਹੇ ਜਿਹੇ, ਸਾਡੇ ਆਗੂ ਸਮਾਨ ਉਹ ਦੱਸਣ ਸਾਨੂੰ ਆ ਕੇ ਤਾਂ ਅਸੀਂ ਤਿਆਰ ਹਾਂ।
ਇੱਕੀ ਤਰੀਕ ਨੂੰ ਅਸੀਂ ਗਿਆਰਾਂ ਵਜੇ ਬੈਰੀਕੇਡ ਤੋੜ ਕੇ ਦਿੱਲੀ ਵਧਾਂਗੇ। ਜੈ ਜਵਾਨ, ਜੈ ਕਿਸਾਨ।
ਜੈ ਕਿਸਾਨ।